ਅੱਜ ਦੁੱਖ ਹੋਣ ਡਿਆ, ਸਾਰੇ ਕਣਕ ਵੀ ਸੜ ਗਈ, ਵਿਚਾਰੇ ਠੇਕੇ ਤੇ ਲਈਆਂ ਜ਼ਮੀਨਾਂ ਜਿਹਨਾਂ ਬੱਚਿਆਂ ਨੇ।
ਹੂੰ
ਉਹ ਉਹ, ਅ, ਬੇਰੁਜ਼ਗਾਰੀ ਤਾਂ ਅੱਗੇ ਹੀ ਬਹੁਤ ਆ ਪੰਜਾਬ ਦੇ ਵਿੱਚ, ਜਿਨ੍ਹਾਂ ਵਿਚਾਰਿਆਂ ਨੇ ਘਰੋਂ ਅ, ਠੇਕੇ ਦੇ ਪੈਸੇ ਭਰ ਕੇ ਜ਼ਮੀਨਾਂ ਅ, ਬੀਜੀਆਂ, ਹੁਣ ਉਹਨਾਂ ਦਾ ਮਤਲਬ ਕਣਕ ਸੜ ਗਈ।
ਹੂੰ
ਉਹਨਾਂ ਨੂੰ ਸਰਕਾਰ ਨੂੰ ਚਾਹੀਦਾ ਵੀ ਇੱਥੇ ਆਣ ਕੇ ਸਾਰ ਲਵੇ, ਇੱਥੇ ਆਣ ਕੇ ਜਿੰਨਾ।
ਹੂੰ ਹੂੰ ਤਿੰਨ ਚਾਰ ਦਿਨ ਹੋ ਗਏ ਜੇ ਸਾਰ ਲੈਣ ਆਇਆ ਹੀ ਕੋਈ ਨਹੀਂਗਾ।
ਹਾਂਜੀ ਮਹਾਰਾਜ, ਜਦੋਂ ਜਦੋਂ ਜਦ- ਜਦੋਂ ਅਸੀਂ ਇੱਥੇ ਜਦੋਂ ਪ- ਪਰਾਲੀ ਸਾੜਦੇ ਆ, ਉਦੋਂ ਇਹਨਾਂ ਦਾ ਸੈਟਲਾਈਟ ਕੰਮ ਕਰਦਾ, ਉਦੋਂ ਪੁਲਿਸ ਨੂੰ ਲੈ ਕੇ ਫਟਾਫਟ ਇੱਥੇ ਪਹੁੰਚ ਜਾਂਦੇ ਨੇ।
ਹੂੰ
ਹੁਣ ਇੱਥੇ ਨਾ ਕੋਈ ਪੁਲਿਸ ਆਈ, ਨਾ ਕੋਈ ਨੁਮਾਇੰਦਾ ਆਇਆ, ਤੇ ਬਹੁਤ ਦੁੱਖ ਦੀ ਗੱਲ ਆ ਜਿਹੜੀ ਵੀ ਇੱਥੇ ਆਣ ਕੇ ਕਿਸੇ ਦਾ।
ਹੂੰ ਹੂੰ ਭਗਵੰਤ ਮਾਨ ਤੇ ਕਹਿੰਦਾ ਮੈਂ ਜੱਟ ਦਾ ਪੋਤਾ, ਮੈਨੂੰ ਪਤਾ ਵੀ ਇਹ ਮੈਂ ਤੇ ਜੈਨ ਡੋਰੀਆਂ ਵੀ ਕੱਸੀਆਂ, ਮੈਂ ਤੇ ਇੰਜਣਾਂ ਦੇ ਪਟਿਆਂ ਨੂੰ ਬਰੋਜਾ ਵੀ ਲਾਇਆ।
ਹਾਂ, ਆਪਣਾ ਮਹੂ ਸਾਹਿਬ, ਉਹ ਤਾਂ ਉਹ ਤਾਂ ਇੱਕ ਨਾਚਾ ਬੰਦਾ ਤੇ ਉਹ ਉੱਥੇ ਨੱਚਣ ਡਿਆ ਉੱਥੇ ਕੇਜਰੀਵਾਲ ਦੇ ਪ- ਉੱਥੇ ਨਾ ਕੇ ਆਪਦੀ ਘਰ ਵਾਲੀ ਨੂੰ ਨੱਚਣ ਡਿਆ।
ਹੂੰ ਹੂੰ ਹੂੰ
ਨੱਚ ਕੇ ਉਹ ਤੈਨੂੰ ਨਚਾਉਣਗੇ ਪਿੰਡਾਂ ਦੇ ਵਿੱਚ, ਜੋ ਤੂੰ ਆ, ਤ- ਤ- ਵੇਖ ਰਿਹਾ ਨਾ ਤੂੰ, ਤੈਨੂੰ ਐਸਾ ਨਚਾਉਣਗੇ ਤੂੰ ਯਾਦ ਕਰੇਂਗਾ।
ਹੂੰ।
ਤੈਨੂੰ ਇੱਕ ਵੀ ਸੀਟ ਇੱਥੇ ਨਹੀਂ ਜੇ ਮਿਲਣੀ, ਜੇ ਤੇਰਾ ਇਹੋ ਜਿਹਾ ਵਤੀਰਾ ਰਿਹਾ ਤੇ ਤੈਨੂੰ ਕਿਸੇ ਨੇ ਨਹੀਂ ਪੁੱਛਣਾ।